ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਇੱਕ ਗੱਲ ਕਰਨੀ ਆ ਕਲੀਅਰ, ਕੱਲ ਦੀ ਬਹੁਤ ਚੱਲ ਰਹੀ ਆ, ਉਹ ਬਾਹਰ ਬਹੁਤ ਆਈ ਆ ਕਿ ਉਸ ਕੁਛ ਬੰਦੇ ਜੋ ਮਤਲਬ ਮੇਰੇ ਫਰੈਂਡ ਨੇ, ਜੋ ਮਤਲਬ ਜਾਣੀ ਕਿ ਮੈਨੂੰ ਮੇਰੇ ਨਾਲ ਜੁੜੇ ਹੋਏ ਨੇ, ਉਹ ਮੇਰੀ ਆਈਡੀ ਦੇ ਵਿੱਚ ਆ ਕੇ ਮੈਨੂੰ ਕਹਿ ਰਹੇ ਨੇ, ਪੰਜਾਬੀ ਤੇ ਬੋਲ ਰਹੇ ਨੇ ਜੀ, ਪੰਜਾਬੀ ਇਹਨੂੰ ਲਿਖਣੀ ਨਹੀਂ ਆਉਂਦੀ ਜੀ, ਪੰਜਾਬੀ ਇਹ ਐਂ ਲਿਖਦਾ ਜੀ, ਇਹ ਉਦਾਂ ਲਿਖਦਾ। ਪਹਿਲਾਂ ਤਾਂ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਜਿਹੜੇ ਕਹਿੰਦੇ ਨੇ ਮੈਨੂੰ ਪੰਜਾਬੀ ਨਹੀਂ ਲਿਖਣੀ ਆਉਂਦੀ, ਮੈਨੂੰ ਪੱਚੀਵਾਂ ਸਾਲ ਨਾ, ਚੌਵੀ ਸਾਲ ਮੈਨੂੰ ਪੰਜਾਬ ਤੋਂ ਆਏ ਨੂੰ ਹੋ ਗਏ, ਚੌਵੀ ਸਾਲ। ਤੇ ਜਿਹੜੇ ਮੁਲਕ ਦੇ ਵਿੱਚ ਮੈਂ ਰਹਿਣਾ ਨਾ, ਯੂਰਪ ਦੇ ਇਟਲੀ ਦੇਸ਼ ਦੇ ਵਿੱਚ ਮੈਂ ਰਹਿਣਾ, ਬੇਵਕੂਫ ਅਨਪੜ੍ਹ ਬੰਦਿਓ, ਸੁਣ ਲਓ ਮੇਰੀ ਗੱਲ ਧਿਆਨ ਨਾਲ, ਸਿਰਫ ਉਹਨਾਂ ਨੂੰ ਜਵਾਬ ਆ ਜਿਹੜੇ ਮੈਨੂੰ ਆਹ ਟੌਪਿਕ ਦੇ ਉੱਤੇ ਬੋਲਦੇ ਨੇ। ਚੌਵੀ ਸਾਲ ਮੈਨੂੰ ਉੱਥੋਂ ਪੰਜਾਬ ਤੋਂ ਆਏ ਨੂੰ ਹੋਏ ਨੇ, ਚੌਵੀ ਸਾਲ ਮੈਨੂੰ ਪੰਜਾਬੀ ਲਿਖਣੀ ਛੱਡੀ ਨੂੰ ਹੋਏ ਨੇ। ਜਿਹੜੇ ਕੰਟਰੀ ਦੇ ਵਿੱਚ ਮੈਂ ਰਹਿਣਾ ਨਾ, ਜਿਹੜੇ ਦੇਸ਼ ਦੇ ਵਿੱਚ ਮੈਂ ਰਹਿਣਾ, ਇੱਥੇ ਪੰਜਾਬੀ ਲਿਖਤ ਦੇ ਵਿੱਚ ਨਹੀਂ ਲਿਖੀ ਜਾਂਦੀ। ਪੰਜਾਬੀ ਇਕੱਲੀ ਪੰਜਾਬ ਤੱਕ ਹੀ ਵੈਲਿਡ ਰਹਿੰਦੀ ਆ ਲਿਖਣ ਦੇ ਵਿੱਚ। ਫਿਰ ਵੀ ਅਸੀਂ ਚੌਵੀ ਸਾਲਾਂ ਬਾਅਦ ਵੀ ਪੰਜਾਬ ਬਾਰੇ ਸੋਚ ਰਹੇ ਹਾਂ, ਪੰਜਾਬ ਬਾਰੇ ਬੋਲ ਰਹੇ ਹਾਂ। ਜੇ ਤੁਸੀਂ ਆਹੀ ਗੱਲਾਂ ਤੇ ਆਉਨੇ ਹੋ, ਜਿਹੜੇ ਪੰਜਾਬੀ ਦੇ ਪ੍ਰੋਫੈਸਰ ਆ ਕੇ ਮੇਰੀ ਆਈਡੀ ਦੇ ਵਿੱਚ ਬੋਲਦੇ ਨੇ, ਕਹਿੰਦੇ ਨੇ ਵੀ ਇਹਨੂੰ ਪੰਜਾਬੀ ਨਹੀਂ ਜੀ ਲਿਖਣੀ ਆਉਂਦੀ, ਫਿਰ ਹੁਣ ਤੱਕ ਤੁਸੀਂ ਵੋਟਾਂ ਜਿਹਨੂੰ ਪਾਈਆਂ ਨੇ ਸੁਖਬੀਰ ਬਾਦਲਾਂ ਵਰਗਿਆਂ ਨੂੰ ਜਾਂ ਹੋਰ ਆਪਣੇ ਕੈਪਟਨ ਅਮਰਿੰਦਰ ਵਰਗਿਆਂ ਨੂੰ, ਉਹਨਾਂ ਨੂੰ ਊੜਾ ਐੜਾ ਆਉਂਦਾ ਪੂਰਾ? ਸਾਈਨ ਤਾਂ ਉਹ ਅੰਗਰੇਜ਼ੀ 'ਚ ਕਰਦੇ ਨੇ। ਤੁਸੀਂ ਲੋਕ ਪੰਜਾਬੀ ਦੱਸੋਗੇ ਪੰਜਾਬੀ ਕਿਹਨੂੰ ਲਿਖਣੀ ਆਉਂਦੀ ਕਿ ਨਹੀਂ? ਤੁਸੀਂ ਬੇਵਕੂਫ ਅਨਪੜ੍ਹ ਬੰਦੇ ਹੋ। ਤੁਸੀਂ ਕਿਸੇ ਨੂੰ ਬੋਲਣ ਤੋਂ ਪਹਿਲਾਂ, ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਅਸੀਂ ਇਹਦਾ ਮਤਲਬ ਹੀ ਕੱਢਾਂਗੇ। ਐਨ ਆਰ ਆਈਆਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਐਨ ਆਰ ਆਈ ਦੇ ਗਾਹਾਂ ਜਵਾਕ ਹੋਣਗੇ, ਉਹਨਾਂ ਨੂੰ ਵੀ ਪੰਜਾਬੀ ਲਿਖਣੀ ਨਹੀਂ ਆਉਂਦੀ, ਹੋ ਸਕਦਾ ਉਹਨਾਂ ਨੂੰ ਬੋਲਣੀ ਵੀ ਨਾ ਆਵੇ। ਫਿਰ ਜਦੋਂ ਫੰਡ ਭੇਜਦੇ ਨੇ, ਜਦ ਵੀ ਨਾ ਫੜਿਆ ਕਰੋ ਵੀ ਭਾਈ ਰਹਿਣ ਦਿਓ, ਤੁਹਾਨੂੰ ਤਾਂ ਪੰਜਾਬੀ ਲਿਖਣੀ ਆਉਂਦੀ, ਜਦ ਵੀ ਕਹਿ ਦਿਆ ਕਰੋ। ਫੇਰ ਆ ਗੱਲ ਆ ਜਾਓ ਮੁੜ ਕੇ ਉੱਥੇ, ਜੇ ਤੁਸੀਂ ਪੰਜਾਬੀ ਦੀ ਟੌਪਿਕ ਤੇ ਹੀ ਗੱਲ ਕਰਦੇ ਹੋ, ਤੁਹਾਡਾ ਲੱਖਾ ਸਿਧਾਣਾ ਸਮਾਜ ਸੇਵੀ ਊੜੇ ਤੇ ਜੂੜੇ ਦੀ ਗੱਲ ਕਰਦਾ, ਉਹਦੀ ਪੱਗ ਲਹਾ ਕੇ ਦੇਖ ਲਓ ਸਿਰ 'ਚ ਕਿਹੜੀਆਂ ਮਿੱਡੀਆਂ ਉਹਦੇ ਹੁੰਦੀਆਂ ਨੇ, ਉਹ ਵੀ ਦਿਖਾ ਦਿਓ ਮੈਨੂੰ। ਸੌ ਪਰਸੈਂਟ ਗਾਰੰਟੀ ਨਾਲ ਮੈਂ ਕਹਿਣਾ, ਉਹਨੂੰ ਪੰਜਾਬੀ ਦੇ ਵਿੱਚ ਪੂਰਾ ਊੜਾ ਐੜਾ ਵੀ ਲਿਖਣਾ ਆਉਂਦਾ ਹੋਣਾ, ਜਿਹੜਾ ਊੜੇ ਤੇ ਜੂੜੇ ਦੀ ਗੱਲ ਕਰਦਾ। ਹੁਣ ਆ ਜਾਓ ਗੱਲ ਜਿਹੜੇ ਆਪਣੇ ਬੜੇ ਸੂਰਵੀਰ ਨੇ, ਸੂਰਮੇ, ਜਿਹੜੇ ਕਮੈਂਟਾਂ ਦੇ ਉੱਤੇ ਆਉਂਦੇ ਨੇ, ਗਾਹਾਂ ਵਾਲੀ ਵੀਡੀਓ ਦੇ ਵਿੱਚ ਮੈਂ ਨਾ ਕਮੈਂਟ ਦਾ ਪੋਸਟਮਾਰਟਮ ਕਰਿਆ ਕਰੂੰਗਾ। ਮੈਨੂੰ ਨਾ ਤਾਂ ਕੋਈ ਮਸ਼ਹੂਰੀ ਦੀ ਕੋਈ ਉਹ ਆ ਵੀ ਮੈਨੂੰ ਮਸ਼ਹੂਰੀ ਹੋਵੇ, ਨਾ ਕੁਝ ਹੋਰ ਆ, ਅਸੀਂ ਬੋਲਣਾ ਸੱਚ ਤੇ। ਹੁਣ ਤੱਕ ਜਿੰਨਾ ਕੁਝ ਸੰਗਤ ਮੂਹਰੇ ਲਿਆ ਕੇ ਰੱਖਿਆ, ਇੱਕ ਵੀ ਝੂਠ ਨਿਕਲਿਆ ਤਾਂ ਮਾਫੀ ਮੰਗ ਕੇ ਉੱਠ ਜਾਊਂਗਾ ਇੱਥੋਂ। ਲਿਆ ਦਿਓ ਇੱਕ ਵੀ ਸਬੂਤ, ਚਾਹੇ ਸਿਮਰਨਜੀਤ ਮਾਨ ਦਾ ਹੋਵੇ, ਚਾਹੇ ਲੱਖੇ ਸਿਧਾਣਾ ਦਾ ਹੋਵੇ, ਚਾਹੇ ਭਾਨੇ ਸਿੱਧੂ ਦਾ ਹੋਵੇ, ਚਾਹੇ ਦੋ ਚਾਰ ਕਤੀੜਾਂ ਹੋਰ ਫਿਰਦੀਆਂ ਨੇ ਉਹਨਾਂ ਦਾ। ਹੁਣ ਤੁਸੀਂ ਬਾਪ ਦਾਦੇ ਦੇ ਆਪਣੇ ਕਮਾਈ ਦੇ ਉੱਤੇ ਪਾਲਣੇ ਵਾਲੇ ਲੋਕ ਸਾਡੀ ਗੱਲ ਲਾਉਂਗੇ, ਕੀ ਹਿਸਾਬ ਕਿਤਾਬ ਆ ਸਾਡਾ?
ਤੁਹਾਨੂੰ ਕੋਈ ਪੰਜਾਬ ਤੋਂ ਬਾਅਦ ਕੋਈ ਤੁਹਾਨੂੰ ਕੋਈ ਪੁੱਛਦਾ ਆ? ਕੱਲ ਦੋ ਮੇਰੇ ਨਾਲ ਲੱਗੇ ਹੋਏ ਸੀਗੇ, ਇੱਕ ਨੇ ਆਪਣੇ ਪ੍ਰੋਫਾਈਲ ਦੇ ਉੱਤੇ ਫੋਟੋ ਲਾਈ ਅੰਮ੍ਰਿਤਪਾਲ ਦੀ, ਜਿਹਦਾ ਆਪਣਾ, ਇਹ ਲੋਕ ਉਹ ਲੋਕ ਨੇ ਜਿਨ੍ਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਕਿਸੇ ਹੋਰ ਦੀ ਫੋਟੋ ਲਾ ਕੇ ਆਪਣੇ ਆਪ ਨੂੰ ਪ੍ਰਮੋਟ ਕਰਦੇ ਨੇ। ਫੋਟੋ ਲੱਗੀ ਆ ਅੰਮ੍ਰਿਤਪਾਲ ਦੀ, ਮੈਨੂੰ ਲਿਖਣ ਲੱਗਿਆ ਮੇਰੀ ਇੰਸਟਾਗ੍ਰਾਮ ਦੇ ਉੱਤੇ ਮੇਰੀ ਫੋਟੋ ਲਾ ਕੇ ਐਡਿਟ ਕਰਕੇ। ਆਹ ਦੇਖੋ ਜੀ, ਹੁਣ ਮੈਂ ਇੱਕ ਮੇਰੀ ਗੱਲ ਹੋਰ ਸੁਣ ਲਓ ਪਹਿਲਾਂ। ਇਹ ਜਿਹੜੀ ਵੀਡੀਓ ਹੈ ਨਾ, ਆਹ ਵੀਡੀਓ ਵਿੱਚ ਮੇਰੇ ਤੋਂ ਨਿਕਲਣੀਆਂ ਨੇ ਗਾਲਾਂ, ਮਾਵਾਂ ਭੈਣਾਂ ਜੋ ਹੈਗੀ ਨੇ ਪੰਜਾਬ 'ਚ ਬੈਠੀਆਂ ਨੇ ਜਾਂ ਇੱਧਰ ਬਾਹਰਲੇ ਪਾਸੇ ਨਿਕਲਦੀਆਂ ਮਤਲਬ ਬੈਠੀਆਂ ਨੇ, ਮੇਰੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਹੋਊਗੀ, ਮੈਂ ਵੀ ਇੱਕ ਪੰਜਾਬੀ ਆ, ਮੇਰੇ ਮੂੰਹ ਚੋਂ ਨਿਕਲ ਜਾਂਦੀਆਂ ਨੇ ਗਾਲਾਂ, ਬਥੇਰਾ ਰੋਕੀਦਾ ਆਪਣੇ ਆਪ ਨੂੰ। ਪਰ ਜਿਹੜੀਆਂ ਇੱਕ ਲੱਖੇ ਦੀ ਮੈਂ ਸੱਚੀ ਗੱਲ ਕਹਿਣਾ ਵੀ ਲੱਖੇ ਨੇ ਇੱਕ ਗੱਲ ਬਿਲਕੁਲ ਪੁਆਇੰਟ ਸਹੀ ਕਿਹਾ। ਕਿਹੜਾ ਕਿਹਾ? ਵੀ ਜਿਹੜੇ ਆਪਣੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਨਾ ਜਿਵੇਂ ਲੈਬਾਂ ਖੁੱਲ ਚੁੱਕੀਆਂ ਜਿਹਦੇ ਵਿੱਚ ਯੂਪੀ ਬਿਹਾਰ ਦਾ ਡੀਐਨਏ ਆਉਂਦਾ, ਇਹ ਉਹ ਉਹ ਲੋਕ ਨੇ। ਇਹ ਫੋਟੋ ਲੱਗੀ ਆ ਅੰਮ੍ਰਿਤਪਾਲ ਦੀ, ਮੈਨੂੰ ਅੱਗੇ ਕਮੈਂਟ ਮੇਰੀ ਫੋਟੋ ਲਾ ਕੇ ਉੱਤੇ ਲਿਖਦਾ ਜੀ ਆਹ ਦੇਖੋ ਜੀ, ਇਹ ਇਹਦਾ ਮਤਲਬ ਕਿ ਵੀ ਮੇਰੀ ਮਾਂ ਨੂੰ ਗਾਲਾਂ ਕੱਢ ਰਿਹਾ, ਮੇਰੀ ਭੈਣ ਨੂੰ ਗਾਲਾਂ ਕੱਢ ਰਿਹਾ, ਵੀ ਆਹ ਦੇਖੋ ਜੀ ਉਹਦਾ ਹੀ ਸਿਮਰਨਜੀਤ ਮਾਨ ਨੂੰ ਗਲਤ ਬੋਲ ਰਿਹਾ ਹੈ। ਹੁਣ ਮੇਰੇ ਤੋਂ ਸੁਣ ਲਾ, ਸਿਮਰਨਜੀਤ ਮਾਨ ਤੇਰੀ ਮਾਂ ਦਾ ਯਾਰ ਆ ਕਿ ਤੇਰੀ ਮਾਂ ਉਹਦੇ ਥੱਲੇ ਪੈਂਦੀ ਰਹੀ ਆ? ਤੋ ਤੇਰੇ ਕੋਲ ਤੇਰੇ ਕੋਲ ਨਾ ਕਿਸੇ ਕਿਸੇ ਵੀ ਚੀਜ਼ ਦਾ ਸਬੂਤ ਆ ਨਾ, ਲਿਆ ਕੇ ਸੰਗਤ ਦੇ ਮੂਹਰੇ ਰੱਖ ਦੇ। ਸਾਨੂੰ ਮਾਰ, ਸਾਨੂੰ ਕਰਦੇ ਝੂਠਾ ਵੀ ਇਹ ਬੰਦੇ ਝੂਠੇ ਨੇ। ਜਸਪਾਲ ਨਿੱਝਰ ਜਿਹੜਾ ਬ੍ਰੇਨ ਔਨ ਟੀਵੀ ਵਾਲਾ ਬੰਦਾ ਮੁੰਡਾ, ਉਹਦੇ ਸਵਾਲਾਂ ਜਵਾਬ ਦੇ ਦੂੰ। ਅਸੀਂ ਕੋਈ ਆਪਣੇ ਕੋਲੋਂ ਬਣਾ ਕੇ ਕਹਿ ਰਹੇ ਹਾਂ ਗੱਲਾਂ? ਜੇ ਚੀਜ਼ ਕੋਈ ਸੱਚਾਈ ਦੇ ਵਿੱਚ ਆ, ਸੱਚ ਦੇ ਵਿੱਚ ਆ, ਤਾਂ ਰੱਖੋ ਸਬੂਤ ਲਿਆ ਕੇ। ਅਸੀਂ ਸੰਗਤ ਮੂਹਰੇ, ਅਸੀਂ ਪੰਜਾਬ ਦੇ ਲੋਕਾਂ ਨੂੰ ਜਗਾਉਨੇ ਆ, ਤੁਹਾਡੇ ਵਾਂਗੂ ਫੁੱਦੂ ਨਹੀਂ ਬਣਾਉਂਦੇ ਸੀ ਲੋਕਾਂ ਨੂੰ। ਦੋ ਤਿੰਨ ਜਣੇ ਹੋਰ ਨੇ, ਉਹ ਵੀ ਸੁਣ ਲਓ। ਦੀਪ ਸਿੱਧੂ ਦੀ ਫੋਟੋ ਲਾ ਕੇ ਮੈਨੂੰ ਲਿਖ ਰਿਹਾ ਉਹ ਬੰਦਾ, ਅਸੀਂ ਜੀ ਤੇਰਾ ਆਹ ਕਰਾਂਗੇ, ਅਸੀਂ ਜੀ ਤੇਰਾ ਉਹ ਕਰਾਂਗੇ, ਅਸੀਂ ਤੇਰਾ ਆਹ ਕਰਾਂਗੇ। ਪਹਿਲਾਂ ਤੂੰ ਆਪਣਾ ਡੀਐਨਏ ਸ਼ੋਅ ਕਰ ਵੀ ਤੂੰ ਪੂਰਾ ਪਿਆ ਪੰਜਾਬ ਦਾ। ਜਦ ਆਪਣੇ ਪਿਓ ਨਾਲ ਗੱਲ ਕਰਨੀ ਹੁੰਦੀ ਹੈ ਨਾ, ਆਪਣੇ ਪਿਓ ਨਾਲ ਗੱਲ ਕਰਨੀ ਹੁੰਦੀ ਆ, ਆਪਣੀ ਓਰੀਜਨਲ ਆਈਡੀ ਤੋਂ ਮੈਂ ਕਿੰਨੀ ਵਾਰ ਤੁਹਾਨੂੰ ਕਹਿਤਾ ਮੇਰੇ ਨਾਲ ਲਾਈਵ ਦੇ ਵਿੱਚ ਜਾਂ ਮਰਜ਼ੀ ਆ ਜਾਓ, ਮੇਰੇ ਸਵਾਲਾਂ ਜਵਾਬ ਦੇ ਦਿਓ। ਸੋ ਇਹੋ ਜਿਹੀ ਹੈ ਨਾ, ਜਿਵੇਂ ਕਹਿੰਦੇ ਪੰਜਾਬੀ ਦੇ ਵਿੱਚ ਜਿਹੜੀਆਂ ਤੁਸੀਂ ਹਰਕਤਾਂ ਕਰਦੇ ਹੋ ਨਾ, ਲਿਖਦੇ ਹੋ, ਕਮੈਂਟ ਕਰਦੇ ਹੋ, ਕਮੈਂਟ ਕਰਨਾ ਜ਼ਰੂਰੀ ਆ, ਕਮੈਂਟ ਕਰੋ, ਪਰ ਕੋਈ ਗੱਲ ਕਰਨ ਦਾ ਕੋਈ ਤਰੀਕਾ ਹੋਣਾ ਚਾਹੀਦਾ, ਗੱਲ ਕਰਨ ਦਾ ਕੋਈ ਤਰੀਕਾ ਹੋਣਾ ਚਾਹੀਦਾ ਵੀ ਕਿਸੇ ਬੰਦੇ ਨੂੰ ਸਵਾਲ ਕਿਵੇਂ ਪੁੱਛੀਦਾ। ਤੁਸੀਂ ਉਹੀ ਲੋਕ ਹੋ ਜਿਹਨੇ ਹੁਣ ਤੱਕ ਬਾਦਲਾਂ ਦੀ ਤੱਕੜੀ ਨੂੰ ਦੇਖ ਦੇਖ ਕੇ ਵੋਟਾਂ ਪਾਈ ਗਏ। ਮੈਂ ਲੱਖੇ ਭਾਨੇ ਉਹਨਾਂ ਨਾਲ ਕਿਉਂ ਲੜਦਾ? ਕੋਈ ਮੇਰਾ ਕੋਈ ਉਹਦੇ ਨਾਲ ਵੱਟ ਬੰਨਣ ਦਾ ਰੌਲਾ? ਇਹੀ ਲੋਕ ਸੀਗੇ ਜਿਨ੍ਹਾਂ ਨੇ ਤੁਹਾਡੇ ਤੋਂ ਕਹਿ ਕਹਿ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ ਨੇ। ਅੱਜ ਇਹੀ ਉਹਨਾਂ ਦੇ ਵਿਰੁੱਧ ਖੜੇ ਨੇ। ਹੋ ਸਕਦਾ ਵੀ ਇਹ ਇਕੱਠੇ ਵੀ ਹੋਣ, ਰਾਤ ਨੂੰ ਇਕੱਠੀਆਂ ਮੀਟਿੰਗਾਂ ਵੀ ਹੁੰਦੀਆਂ ਹੋਣ।
ਸੋ ਜਿਹੜੀ ਚੀਜ਼ ਸੱਚਾਈ ਦੇ ਵਿੱਚ ਆ ਨਾ, ਸੱਚਾਈ ਚ ਆ ਜਾਓ, ਸੱਚ ਲਾ ਕੇ ਮੂਹਰੇ ਰੱਖੋ। ਫੇਰ ਉਸ ਤੋਂ ਬਾਅਦ ਤੁਸੀਂ ਮੇਰੀ ਗੱਲ ਕਰਦੇ ਹੋ ਵੀ ਭਾਈ ਇਹ ਕੌਣ ਆ, ਇਹ ਬਿਨਾਂ ਮਤਲਬ ਤੋਂ ਬੋਲੀ ਜਾਂਦਾ। ਕਦੇ ਸਿਮਰਜੀਤ ਮਾਨ ਨੂੰ ਕਹਤਾ, ਕਦੇ ਕਹਤਾ ਸੁਖਪਾਲ ਸਿੰਘ ਖਹਿਰੇ ਨੂੰ ਕਹਤਾ ਵੀ ਇਹ ਸਿੱਖਾਂ ਦੀਆਂ ਲੱਤਾਂ ਖਿੱਚਦਾ। ਤੁਸੀਂ ਪਹਿਲਾਂ ਮੈਨੂੰ ਇਹ ਵੀ ਸ਼ੋਅ ਕਰ ਦਿਓ ਵੀ ਸਿਮਰਜੀਤ ਮਾਨ ਇੱਕ ਸਿੱਖ ਆ ਜਾਂ ਸੁਖਪਾਲ ਸਿੰਘ ਖਹਿਰਾ ਇੱਕ ਸਿੱਖ ਆ, ਇਹ ਪਹਿਲਾਂ ਮੈਨੂੰ ਸ਼ੋਅ ਕਰ ਦਿਓ। ਤੁਹਾਡੇ ਵਰਗੀਆਂ ਕਤੀੜਾਂ ਨਾ ਮੇਰੇ ਕੋਲ ਘਰੇ ਰੱਖੀਆਂ ਹੋਈਆਂ ਨੇ, ਜਿਹਨੂੰ ਮੈਂ ਸਵੇਰ ਸ਼ਾਮ ਰੋਜ਼ ਬੁਰਕੀਆਂ ਸੁੱਟਦਾ ਐ ਵੀ ਚੱਕ ਓਏ। ਜੇ ਤੁਹਾਡੇ ਨਾ ਥੱਲੇ ਵਾਲੇ ਜਗਾੜ ਦੇ ਵਿੱਚ ਦਮ ਆ ਨਾ ਦਮ, ਮੈਂ ਫੇਰ ਦੁਬਾਰਾ ਚ ਰਿਪੀਟ ਕਰ ਦਿੰਦਾ, ਆਪਣੀ ਆਈਡੀ, ਆਪਣੀ ਓਰੀਜਨਲ ਆਈਡੀ ਆ ਕੇ ਨਾ ਜਾਂ ਤਾਂ ਮੇਰੇ ਲਾਈਵ ਦੇ ਵਿੱਚ ਆ ਜਾਇਆ ਕਰੋ ਵੀ ਸਾਨੂੰ ਭਾਈ ਲਾਈਵ ਦੇ ਵਿੱਚ ਲੈ ਅਸੀਂ ਤੇਰੇ ਨਾਲ ਕਰਨੇ ਨੇ ਸਵਾਲ, ਫੇਰ ਮੰਨਦਾ ਵੀ ਇਹ ਭਾਈ ਪੰਜਾਬ ਦਾ ਲਹੂ ਆ, ਇਹ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਨੇ। ਆ ਕਈ ਮੇਰੇ ਕੋਲ ਨਾ, ਕਈ ਮੇਰੇ ਕੋਲ ਜੇ ਮੈਂ ਸਕਰੀਨਸ਼ਾਟ ਸ਼ੇਅਰ ਕਰਨ ਤੇ ਆ ਗਿਆ ਨਾ, ਸਕਰੀਨਸ਼ਾਟ ਸ਼ੇਅਰ ਕਰਨ ਤੇ ਆ ਗਿਆ, ਹਰੇਕ ਕਾਲ ਦੀ ਮੈਂ ਕਰਦਾ ਰਿਕਾਰਡਿੰਗ, ਜਿਹੜੇ ਬੰਦੇ ਨਾਲ ਮੇਰੀ ਪੰਜਾਬ 'ਚ ਗੱਲ ਹੁੰਦੀ ਆ। ਜੇ ਮੈਂ ਸਕਰੀਨਸ਼ਾਟ ਸ਼ੋਅ ਕਰਨ ਤੇ ਆ ਗਿਆ ਨਾ, ਐਡੇ ਐਡੇ ਫੇਮਸ ਚਿਹਰੇ ਜਿਹੜੇ ਪੰਜਾਬ ਦੇ ਨੇ ਨਾ, ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ ਵੀ ਅਸੀਂ ਪੰਥਕ ਹਾਂ ਜੀ, ਸਾਨੂੰ ਪੰਥ ਦਾ, ਸਾਨੂੰ ਅਸੀਂ ਪੰਥ ਦੇ ਮੋਹਤਬਾਰ ਬੰਦੇ ਆ, ਉਹ ਮੈਂ ਸਾਰੇ ਕੌਡੇ ਕੀਤੇ ਹੋਏ ਨੇ। ਉਹ ਉਹਨਾਂ ਕੋਲ ਇੱਕ ਵੀ ਗੱਲ ਦਾ ਜਵਾਬ ਨਹੀਂ, ਇੱਕ ਵੀ ਗੱਲ ਦਾ। ਰਿਕਾਰਡਿੰਗਾਂ ਤੱਕ ਮੇਰੇ ਕੋਲ ਪਈਆਂ ਨੇ। ਸੋ ਜਿੰਨੀ ਕੁ ਔਕਾਤ ਦੇ ਮਾਲਕ ਹੋ ਤੁਸੀਂ ਨਾ, ਉੱਥੇ ਤੱਕ ਸੀਮਤ ਰਹੋ, ਕੀੜੇ ਵਾਲੇ ਕੁੱਤੇ ਵਾਂਗੂ ਜਿਵੇਂ ਖੁਰਲੀ ਨਾ ਲੱਗੇ ਬੈਠੇ ਰਹੋ। ਜੇ ਕੋਈ ਕਮੈਂਟ ਕਰਨਾ, ਜਿਹੜੀ ਤੁਸੀਂ ਮੇਰੀਆਂ ਮਾਵਾਂ ਭੈਣਾਂ ਨੂੰ ਜਾਂ ਕੁਝ ਵੀ ਕਹਿੰਦੇ ਹੋ, ਆਪਣੀ ਮਾਂ ਭੈਣ ਦੀ ਲੱਤਾਂ ਖੋਲ ਕੇ ਦੇਖੋ, ਬਿਲਕੁਲ ਸੇਮ ਚੀਜ਼ ਆ ਉਹੀ, ਬਿਲਕੁਲ ਸੇਮ ਚੀਜ਼ ਜਿਹੜੀ ਮੇਰੀ ਮਾਂ ਭੈਣ ਕੋਲ ਆ। ਹੁਣ ਲਾਸਟ ਵਾਰ ਪੰਜਾਬੀ ਚ ਸੁਣ ਲਓ, ਉਹ ਤੋਂ ਬਾਅਦ ਮੈਂ ਯਾਨੀ ਕਿ ਗਾਹਾਂ ਵਾਲੀ ਵਾਰ ਕਮੈਂਟਾਂ ਦਾ ਕਰੂੰਗਾ ਮੈਂ ਪੋਸਟਮਾਰਟਮ। ਜਿਹਨੇ ਕਮੈਂਟ ਮੈਨੂੰ ਕਰਨਾ ਆਪਣੀ ਓਰੀਜਨਲ ਆਈਡੀ ਤੋਂ ਕਰਿਓ, ਮੈਂ ਜਵਾਬ ਦਊਂਗਾ, ਭੱਜਦਾ ਨਹੀਂ ਕਿਸੇ ਗੱਲ ਤੋਂ ਵੀ। ਜਿੱਥੇ ਭੱਜੂਗਾ ਉੱਥੇ ਆ ਕੇ ਬੇਸ਼ੱਕ ਹੀ ਵਾਰ ਕਹਿ ਦੇ ਵੀ ਭਾਈ ਆ ਭੱਜ ਗਿਆ, ਦੇਖ ਲਓ। ਫਿਰ ਉਸ ਤੋਂ ਬਾਅਦ ਆ ਜੋ ਦੋ ਤਿੰਨ ਸੂਰਮੇ ਇੱਧਰ ਉੱਧਰ ਵੀ ਫਿਰਦੇ ਨੇ, ਜਿਹੜੇ ਕਹਿੰਦੇ ਨੇ ਜੀ ਭਾਈ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਜੇ ਤੂੰ ਸਿਮਰਜੀਤ ਮਾਨ ਤੇ ਬੋਲਣੋਂ ਨਹੀਂ ਹਟਿਆ, ਜੇ ਅੰਮ੍ਰਿਤਪਾਲ ਤੇ ਬੋਲਣੋਂ ਨਹੀਂ ਹਟਿਆ। ਸੁਣ ਲਓ ਲੈ ਦੁਬਾਰ 'ਚ ਫਿਰ ਅਸੀਂ ਸਾਰਾ ਕੁਝ ਕਰੀ ਬੈਠੇ ਆ। ਸਾਡਾ ਹੁਣ ਕੰਮ ਪਤਾ ਕਿਹੋ ਜਿਹਾ ਹੋਇਆ, ਜਿਉਂਦੇ ਕੱਖ ਦੇ ਮਰੇ ਸਵਾ ਲੱਖ ਦੇ। ਬਾਹ ਮੈਂ ਉਹ ਹਿਸਾਬ ਨਾਲ ਪਾਉਂਗਾ ਨਾ ਵੀ ਬਵਾਸੀਰ ਸਾਰੀ ਪੀੜ੍ਹੀਆਂ ਤੱਕ ਰਹੂਗੀ। ਇਹ ਆਪਣਾ ਗੱਲ ਜੁਗਾੜ ਲਾ ਕੇ ਆਇਓ ਪੂਰਾ। ਕਦੇ ਵੀ ਹੈ ਨਾ, ਕਦੇ ਵੀ ਜੇ ਕਿਸੇ ਬੰਦੇ ਦੀ ਦਲੇਰੀ ਪਰਖਣੀ ਹੋਵੇ ਨਾ, ਦਲੇਰੀ ਪਰਖਣੀ ਹੋਵੇ, ਕੱਲੇ ਨੂੰ ਕੱਲਾ ਟੱਕਰੀਦਾ ਹੁੰਦਾ, ਕੱਲੇ ਨੂੰ ਕੱਲਾ। ਜੇ ਨਾਲ ਪੰਜ ਸੱਤ ਜਿਵੇਂ ਕਹਿੰਦੇ ਵੀ ਯੂਪੀ ਵਾਲੇ ਡੀਐਨਏ ਇਕੱਠੇ ਕਰਕੇ ਚੱਲ ਗਏ ਇੱਕ ਨੂੰ ਕੁੱਟਣ, ਇੱਕ ਮੁੰਡਾ ਖੜਾ ਵੀਹ ਪੱਚੀ ਜਾ ਕੇ ਉਹਨਾਂ ਨੇ ਉਹਨੂੰ ਹੱਥ ਪਾ ਲਿਆ, ਕੁੱਟਤਾ, ਉਹ ਬਹਾਦਰੀ ਨਹੀਂ ਹੁੰਦੀ, ਉਹ ਉਹ ਡੀਐਨਏ ਲਹੂ ਤੁਹਾਡਾ ਯੂਪੀ ਵਾਲਾ ਉਹ।
ਕੱਲੇ ਨੂੰ ਕੱਲਾ ਟੱਕਰੋ, ਫਿਰ ਜਵਾਬ ਦਊਂਗਾ। ਜਿੱਦਣ ਮੈਦਾਨ ਛੱਡ ਕੇ ਭੱਜ ਗਿਆ, ਉਦੋਂ ਕਹਿੰਦੇ ਵੀ ਭੱਜ ਗਿਆ ਇਹ। ਸਾਡੀਆਂ ਗੱਲਾਂ ਦੇ ਦਿਓ ਜਵਾਬ। ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਪਿਆਰ ਦਿਲੋਂ ਕਰਦੇ ਹਾਂ, ਅਸੀਂ ਤੁਹਾਡੇ ਵਾਂਗੂ ਉਹਨਾਂ ਨਾਲ ਕੋਈ ਧੋਖਾ ਨਹੀਂ ਕਰਦੇ। ਸਿਮਰਜੀਤ ਮਾਨ ਨੇ ਹੁਣ ਤੱਕ ਕੌਮ ਨਾਲ ਧੋਖਾ ਹੀ ਕੀਤਾ, ਦਿੰਨੇ ਆ ਸਬੂਤ ਅਸੀਂ ਹੁਣ ਤੱਕ ਦੇ ਵੀ ਰਹੇ ਹਾਂ। ਤੁਸੀਂ ਦਿਖਾ ਦਿਓ ਵੀ ਇਹਨੇ ਕੀਤਾ ਨਹੀਂ। ਹੁਣ ਅੰਮ੍ਰਿਤਪਾਲ ਦੀ ਗੱਲ ਸੁਣ ਲਓ। ਅੰਮ੍ਰਿਤਪਾਲ ਨਾਲ ਸਾਡਾ ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ। ਸਾਡੇ ਵਿਚਾਰ ਨੇ ਆਪਸ ਦੇ ਵਿੱਚ ਜਿਹੜੇ ਨਹੀਂ ਮਿਲਦੇ, ਉਹ ਦੀਪ ਸਿੱਧੂ ਨਾਲ ਵੀ ਨਹੀਂ ਮਿਲਦੇ ਸੀ ਉਹਦੇ। ਆਉਣ ਵਾਲੇ ਦਿਨਾਂ ਦੇ ਵਿੱਚ, ਆਹ ਹਫ਼ਤੇ 'ਚ ਜਾਂ ਗਾਹਾਂ ਵਾਲੇ ਹਫ਼ਤੇ ਦੇ ਵਿੱਚ, ਮੈਕਸੀਮਮ, ਮੇਰੇ ਕੋਲ ਅੰਗਰੇਜ਼ ਇਟਾਲੀਅਨ ਵਰਡ ਨਿਕਲ ਗਿਆ, ਮੈਕਸੀਮਮ ਦਸ ਦਿਨਾਂ ਦੇ ਵਿੱਚ ਅਸੀਂ ਇੱਕ ਸਕਰੀਨਸ਼ਾਟ ਪਾਵਾਂਗੇ ਜਿਹਦੇ ਵਿੱਚ ਅੰਮ੍ਰਿਤਪਾਲ ਦੇ ਦੀਪ ਸਿੱਧੂ ਬਾਰੇ ਵਿਚਾਰ ਕੀ ਸੀ ਜਦੋਂ ਜਿਉਂਦਾ ਸੀਗਾ। ਸਮਝਦੇ ਹੋ ਗੱਲ? ਫਿਰ ਉਹ ਤੇ ਮੈਨੂੰ ਜਵਾਬ ਦੇ ਦਿਓ ਵੀ ਇਹਦਾ ਮਤਲਬ ਕੀ ਬਣਦਾ ਸੀਗਾ। ਇਹ ਵੀ ਜਵਾਬ ਮੈਨੂੰ ਦੇ ਦਿਓ ਵੀ ਇੱਕ ਪਾਸੇ ਖਾਲਿਸਤਾਨ ਕਹਿਣ ਨਾਲ, ਖਾਲਿਸਤਾਨ ਕਹਿਣ ਨਾਲ ਇੱਕ ਬੰਦੇ ਤੇ ਪੈਂਦੇ ਨੇ ਪਰਚੇ, ਉਹਨੂੰ ਚੱਕਦੀ ਆ ਪੁਲਿਸ, ਉਹਤੇ ਫਿਰਦਾ ਡੰਡਾ। ਇੱਕ ਪਾਸੇ ਖਾਲਿਸਤਾਨ ਵਾਲਾ ਬੰਦਾ ਕਹਿ ਰਿਹਾ, ਉਹ ਤੇ ਕੋਈ ਐਕਸ਼ਨ ਨਹੀਂ, ਕੋਈ ਉਹ ਤੇ ਕੇਸ ਨਹੀਂ, ਕੋਈ ਉਹ ਤੇ ਕੁਛ ਨਹੀਂ। ਇਹਦਾ ਮੈਨੂੰ ਜਵਾਬ ਦੇ ਦਿਓ। ਪੰਜਾਬ ਇੰਡੀਆ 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 ਦੇ ਵਿੱਚ ਇੰਡੀਆ ਦੇ ਵਿੱਚ ਇੱਕ ਸਿੱਖ ਲਈ ਕਾਨੂੰਨ ਅਲੱਗ ਨੇ, ਦੂਜੇ ਸਿੱਖ ਲਈ ਅਲੱਗ ਨੇ, ਇਹ ਕਿਉਂ ਨੇ? ਇਹਦਾ ਵੀ ਜਵਾਬ ਦੇ ਦਿਓ। ਸੋ ਜਿੰਨੇ ਵੀ ਨਾ ਆ ਜਿਹੜਾ ਥੱਲੇ ਬੈਠਾ ਤੂਫਾਨ ਜੱਟ, ਮੈਂ ਤੈਨੂੰ ਸ਼ਰਤ ਲਾ ਕਹਿ ਦਿੰਦਾ, ਮੈਂ ਜਿਹਨੂੰ ਲਾਈਵ ਤੇ ਸੱਦ ਲਿਆ, ਇਹਦੀ ਗਾਂਡ ਪਾੜ ਜਾਣੀ ਹੈ ਵਿੱਚੋਂ ਭੈਣ ਚੋਦੀ ਦੀ। ਆਪਣੀ ਕੁੜੀ ਦੇ ਵੀ ਦਈ ਆ ਆ ਆ ਇਹ ਪੰਜਾਬ ਦੇ ਵਾਰਸ ਨੇ। ਆਹ ਆ ਲਾਹਨਤ ਤੂਫਾਨ ਜੱਟ, ਸਾਲਿਆ ਤੂੰ ਯੂਪੀ ਦਾ ਡੀਐਨਏ ਆ, ਤੂੰ ਯੂਪੀ ਦਾ ਡੀਐਨਏ ਆ। ਦੇਖ ਲਓ, ਇਹ ਹਾਲਾਤ ਨੇ ਲੋਕਾਂ ਦੇ ਇਹਨਾਂ ਦੇ। ਇਹ ਲੋਕਾਂ ਦੇ ਵਿੱਚ ਪ੍ਰੋਬਲਮ ਪਤਾ ਕੀ ਆ? ਆਹ ਦੇਖ ਲਓ, ਲੈ ਦੇਖ, ਦੇਖੋ ਮੈਂ ਕੀ ਰਿਹਾ ਉਹ ਦੇਖ। ਹੁਣ ਜੇ ਮੈਨੂੰ ਲਾਈਵ ਵਿੱਚ ਸੱਦ ਲਿਆ, ਇਹਦੀ ਥੱਲੇ ਪਾੜ ਜਾਣੀ ਉਸ ਟਾਈਮ। ਇਹ ਛੋਟੇ ਛੋਟੇ ਏਡੇ ਏਡੇ ਜਵਾਕ ਨੇ ਜਿਹੜੇ ਸਾਡੇ ਜੰਮ ਕੇ ਛੱਡੇ ਹੋਏ ਨੇ ਪੰਜਾਬ ਦੇ ਵਿੱਚ, ਇਹ ਉਹੀ ਘੁੰਮਦੇ ਫਿਰਦੇ ਨੇ। ਇਹ ਸਾਡੀਆਂ ਗਲਤੀਆਂ ਨੇ। ਸੋ ਇੰਨਾ ਕੁ ਗੱਲ ਮੈਂ ਕਹਿਣੀ ਜ਼ਰੂਰ ਸੀਗੀ। ਇਹ ਭੇਡਾਂ ਲਈ ਮੇਰਾ ਜਵਾਬ ਆ। ਇਹ ਜਿਹੜਾ ਬੈਠਾ ਗੱਲ ਕਰ ਰਿਹਾ ਨਾ ਲਾ ਕੇ ਫੋਟੋ, ਉਹ ਇਹ ਫੋਟੋ ਦੇਖੋ ਇਹ ਬੰਦੇ ਤੇ, ਮੈਂ ਇਹਨੂੰ ਵਿੱਚ ਸੱਦਣਾ ਸ਼ਾਇਦ ਹੁਣੇ ਆਉਣਾ ਤਾਂ ਵਿੱਚ ਕੀ ਆ ਰਵੀ ਵਾਲੀ ਲੈ ਵੀ ਉਹਨੇ ਰਿਕੁਐਸਟ ਭੇਜ ਵੀਰੇ, ਤੂਫਾਨ ਜੱਟ ਆ ਜਾ ਲਾਈਵ ਦੇ ਵਿੱਚ ਆ, ਜੇ ਤੂੰ ਆਪਣੀ ਮਾਂ ਦਾ, ਆਪਣੇ ਪਿਓ ਦਾ ਅਸਲ ਪਿਓ ਵੀ ਆ। ਨਹੀਂ ਫਿਰ ਕਹਿ ਦੇ ਵੀ ਭਾਈ ਮੈਂ ਯੂਪੀ ਦਾ ਡੀਐਨਏ ਆ। ਦੇਖਦੇ ਉਹ ਵੀ ਆ, ਆਹ ਦੇਖ ਲਓ ਲੈ, ਆਹ ਹੁਣ ਤੁਸੀਂ ਆਪ ਹੀ ਦੇਖ ਲਓ, ਇਹ ਬੰਦਾ ਯੂਪੀ ਦਾ ਡੀਐਨਏ ਆ, ਇਹ ਉਦਾਂ ਪੰਜਾਬ 'ਚ ਰਹਿੰਦਾ ਇਹ। ਸੋ ਇੰਨੀਆਂ ਕੁ ਮੈਂ ਗੱਲਾਂ ਕਹਿਣੀਆਂ ਸੀਗੀਆਂ। ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਸਕਰੀਨਸ਼ਾਟ ਪਾਵਾਂਗੇ, ਉਹਦਾ ਜਵਾਬ ਦੇ ਦਿਓ। ਚੰਗਾ, ਸਤਿ ਸ੍ਰੀ ਅਕਾਲ ਜੀ।